ਮੈਨੂੰ ਵੀ ਮੈਨੂੰ ਰਾਤਾਂ ਨੂੰ ਕੁੱਟ-ਕੁੱਟ ਕੇ ਘਰੋਂ ਕੱਢ ਦਿੰਦਾ ਜੀ।
ਜੀ ਅਸਲਾ ਚੋਰੀ ਕੀਤਾ, ਥਾਣੇ ਚਕਾਇਆ ਗਿਆ ਜੀ। ਅਗਲਾ ਕਹਿੰਦਾ ਤੇਰੇ ਘਰੇ ਰਹਿੰਦਾ ਸੀ ਜੀ।
Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਅੱਜ ਅਸੀਂ ਕੱਟੂ ਪਿੰਡ ਦੇ ਵਿੱਚ ਆਏ ਹਾਂ। ਕੱਟੂ ਪਿੰਡ ਦੇ ਵਿੱਚ ਇੱਕ ਨੌਜਵਾਨ ਨੇ ਆਪਣੇ ਹੀ ਘਰ ਨੂੰ ਅੱਗ ਲਾ ਦਿੱਤੀ। ਇਹ ਨੌਜਵਾਨ ਕੌਣ ਹੈ, ਕੀ ਕਾਰਨ ਹੈ, ਇਹ ਪੂਰੀ ਅਸੀਂ ਤੁਹਾਨੂੰ ਇੱਥੋਂ ਦੀ ਵੀਡੀਓ ਦਿਖਾਇਆ ਦਿਖਾਵਾਂਗੇ। ਅਸੀਂ ਪੂਰੀ ਵੀਡੀਓ ਇੱਥੋਂ ਦੀ ਅਸੀਂ ਤੁਹਾਨੂੰ ਕੱਟੂ ਪਿੰਡ ਦੀ ਦਿਖਾ ਰਹੇ ਹਾਂ। ਇਹ ਉਹਨਾਂ ਦੇ ਮਾਤਾ ਜੀ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਭੈਣ ਨੇ, ਗੱਲਬਾਤ ਕਰਾਂਗੇ। ਪਿੰਡ ਦੀ ਪੰਚਾਇਤ ਇੱਥੇ ਪਹੁੰਚੀ ਹੋਈ ਹੈਗੀ, ਇੱਥੋਂ ਦੇ ਅਗਵਾੜ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਰਪ੍ਰੀਤ ਜਿਹੜਾ ਨੌਜਵਾਨ ਹੈਗਾ, ਉਹਨੇ ਰਾਤ ਆਪਦੇ ਘਰ ਨੂੰ ਅੱਗ ਲਾ ਦਿੱਤੀ, ਬੈੱਡ ਸਾੜ ਦਿੱਤੇ ਤੇ ਫਰਿੱਜ ਤੋੜ ਦਿੱਤੀ ਤੇ ਹੋਰ ਵੀ ਕੱਪੜੇ ਲੀੜਿਆਂ ਨੂੰ ਕਾਫੀ ਅੱਗ ਲਾ ਗਿਆ ਉਹ। ਉਸ ਨੌਜਵਾਨ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਅਸੀਂ ਗੱਲਬਾਤ ਕੀਤੀ ਹੈ ਕਿ ਆਖਰ ਉਹ ਇਸ ਤਰ੍ਹਾਂ ਦੀ ਹਰਕਤ ਕਿਉਂ ਕਰਕੇ ਗਿਆ, ਤਾਂ ਉਹਦਾ ਜਵਾਬ ਇਹ ਸੀ ਕਿ ਮੇਰੇ ਆਪਦੇ ਬੈੱਡ ਖਰੀਦੇ ਹੋਏ ਸੀਗੇ, ਮੇਰੀ ਆਪਦੀ ਪ੍ਰਾਪਰਟੀ ਹੈ, ਮੈਂ ਉਸ ਨੂੰ ਅੱਗ ਲਾਵਾਂ ਜਾਂ ਉਸ ਨੂੰ ਬਾਹਰੇ ਸਿੱਟਾਂ, ਇਹ ਮੇਰੀ ਮਰਜ਼ੀ ਹੈ। ਪਰ ਜਦੋਂ ਉਹਨੂੰ ਇਹ ਗੱਲ ਪੁੱਛੀ ਗਈ ਕਿ ਤੂੰ ਆਪਦੇ ਮਾਪਿਓ ਨੂੰ ਕਿਉਂ ਕੁੱਟਦਾ ਤੇ ਮਾਪਿਓ ਨੂੰ ਘਰੋਂ ਬਾਹਰੇ ਕਿਉਂ ਕੱਢ ਦਿੰਦਾ, ਉਹਨੇ ਕਿਹਾ ਕਿ ਇਹ ਮੇਰੇ ਤੇ ਦਰਖਾਸਤ ਦੇ ਦੇਣ ਤਾਂ ਮੈਂ ਥਾਣੇ ਜਾ ਕੇ ਇਹਨਾਂ ਗੱਲਾਂ ਦਾ ਜਵਾਬ ਦੇਵਾਂਗਾ। ਤੇ ਜਦੋਂ ਅਸੀਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੂੰ ਪੂਰੀ ਗੱਲ ਸਾਨੂੰ ਦੱਸ, ਅਸੀਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਦਿਖਾਵਾਂਗੇ ਕਿ ਤੂੰ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰ ਰਿਹਾ, ਤਾਂ ਉਹਨੇ ਕਿਹਾ ਕਿ ਮੈਂ ਤਾਂ ਕਰ ਰਿਹਾ, ਮੇਰੇ ਜਿਹੜੇ ਫਾਦਰ ਨੇ, ਮੇਰੇ ਜਿਹੜੇ ਪਿਤਾ ਨੇ, ਉਹਨੇ ਜਿਹੜੀ ਮੇਰੇ ਦਾਦੇ ਨੇ ਜ਼ਮੀਨ ਲੈਤੀ ਸੀਗੀ, ਮੇਰੇ ਦਾਦੇ ਵਾਲੀ ਜ਼ਮੀਨ ਉਹਨੇ ਵੇਚਤੀ ਤੇ ਸਾਨੂੰ ਕੁਝ ਨਹੀਂ ਦਿੱਤਾ, ਤੇ ਇਸ ਕਰਕੇ ਮੈਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਕੁੱਟਦਾ ਮਾਰਦਾ ਤੇ ਮੈਂ ਇਸੇ ਤਰ੍ਹਾਂ ਹੀ ਕਰਾਂਗਾ। ਬਾਕੀ ਉਹਨੇ ਗੱਲ ਇਹ ਵੀ ਕਹੀ ਹੈ ਕਿ ਥਾਣੇ ਜਾ ਕੇ ਮੈਂ ਸਾਰੇ ਬਿਆਨ ਦੇਵਾਂਗਾ, ਜਦੋਂ ਇਹਨਾਂ ਨੇ ਥਾਣੇ ਕੋਈ ਜਾ ਕੇ ਦਰਖਾਸਤ ਦਿੱਤੀ ਤਾਂ ਮੈਂ ਉੱਥੇ ਹੀ ਸਾਰੀ ਸੱਚਾਈ ਦੱਸਾਂਗਾ, ਆਖਰ ਮੈਂ ਇਹ ਕਿਉਂ ਕਰਦਾਗਾ। ਇੱਥੇ ਮਾਤਾ ਜੀ ਬੈਠੇ ਨੇ, ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ, ਉਹਨਾਂ ਦੇ ਭੈਣ ਨੇ ਤੇ ਪੰਚਾਇਤ ਹੈ ਤੇ ਪਿੰਡ ਵਾਸੀ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪੂਰੀ ਕੀ ਕਹਾਣੀ ਹੈ, ਆਓ ਤੁਹਾਨੂੰ ਸੁਣਾਉਣੇ ਆ ਮਾਤਾ ਜੀ ਦੇ ਜ਼ਬਾਨੀ। ਹਾਂ ਮਾਤਾ ਜੀ, ਕੀ ਨਾਮ ਸੀ?
ਮੇਰਾ ਨਾਮ ਬਲਬੀਰ ਕੌਰ ਹੈ ਜੀ।
ਮਾਤਾ ਜੀ, ਕੀ ਹੋਇਆ, ਕੀ ਕਾਰਨ ਹੈ, ਅਹ ਕੀ ਪੂਰੀ ਗੱਲਬਾਤ ਦੱਸੋ, ਕੀ ਹੋਈ ਹੈ ਜੀ ਘਰ ਦੇ ਵਿੱਚ ਅੱਗ ਲੱਗੀ ਹੈ ਤੁਹਾਡੇ, ਤੇ ਕੀ ਕਾਰਨ ਹੈ?
ਘਰ ਦੇ ਵਿੱਚ ਅੱਗ ਲੱਗੀ ਹੈ ਜੀ, ਕੋਈ ਕਾਰਨ ਨਹੀਂ ਜੀ ਹੋਇਆ। ਚੰਗਾ ਭਲਾ ਰੋਟੀ ਖਾਧੀ ਹੈ ਜੀ ਆ ਕੇ, ਚੌਵੀ ਪੱਚੀ ਦਿਨਾਂ ਪਿੱਛੋਂ ਆਇਆ ਸੀ ਜੀ।
ਕਿਹਨੇ ਰੋਟੀ ਖਾਧੀ ਹੈ, ਕੌਣ?
ਹਰਪ੍ਰੀਤ ਸਿੰਘ ਨੇ।
ਕੌਣ ਹੈ ਹਰਪ੍ਰੀਤ?
ਹਰਪ੍ਰੀਤ ਬੇਟਾ ਹੈ ਜੀ ਮੇਰਾ।
ਇਕੱਲੇ ਬੇਟਾ?
ਹਾਂਜੀ।
ਅੱਛਾ, ਕੀ ਹੋਇਆ?
ਕੀ ਹੋਇਆ ਜੀ, ਰੋਟੀ ਖਾ ਕੇ ਪੈ ਗਿਆ ਜੀ। ਪਤਾ ਨਹੀਂ ਆਪਾਂ ਨੂੰ ਉਹਦੇ ਮਨ 'ਚ ਕੀ ਸੀ ਕੀ ਨਹੀਂ ਸੀ।
ਹੂੰ।
ਉੱਠ ਕੇ ਜੀ ਉਹਨੇ ਫਰਿੱਜ ਨੂੰ ਖਿੱਚ ਲਿਆ ਬਾਹਰੇ।
ਹੂੰ।
ਫਰਿੱਜ ਨੂੰ ਬਾਹਰੇ ਖਿੱਚ ਕੇ ਜੀ ਬੈਸਬਾਲ ਚੱਕ ਕੇ ਜੀ ਫਰਿੱਜ ਭੰਨਣ ਲੱਗ ਗਿਆ। ਜਦੋਂ ਫਰਿੱਜ ਭੰਨਣ ਲੱਗ ਗਿਆ ਜੀ, ਮੈਂ ਘਰੋਂ ਪਰਾਂ ਭੱਗ ਗਈ ਜੀ।
ਫਰਿੱਜ ਫਰੁੱਜ ਭੰਨ ਕੇ ਜੀ ਉਹਨੇ ਫੇਰ ਬਾਅਦ ਚ ਉਹਨੇ ਘਰ ਨੂੰ ਅੱਗ ਲਾਈ ਹੈ ਜੀ। ਮੈਂ ਉਹਨੇ ਵਿੱਚ ਮੈਨੂੰ ਵੀ ਸਿੱਟਣਾ ਸੀ ਜੀ ਅੱਗ ਦੇ, ਮੈਨੂੰ ਧਮਕੀਆਂ ਦਿੰਦਾ ਜੀ, ਮੈਂ ਤੈਨੂੰ ਮਾਰੂ, ਮੈਂ ਮੇਰੇ ਪਿਓ ਨੂੰ ਮਾਰੂ, ਧਮਕੀਆਂ ਦਿੰਦਾ ਜੀ ਮੈਨੂੰ। ਉਹ ਥੋੜੇ ਦਿਨਾਂ ਬਾਅਦ ਹੀ ਹੋ ਗਏ ਜੀ ਮੇਰੇ ਨਾਲ ਪੰਦਰਾਂ ਸੋਲਾਂ ਵਾਰ ਜੀ ਉਹ ਮੈਨੂੰ ਘਰੋਂ ਕੱਢ ਚੁੱਕਿਆ। ਇੱਕ ਵਾਰ ਜੀ ਉਹ ਮੈਨੂੰ ਇੱਥੋਂ ਘੜੀਸ ਕੇ ਲਗਿਆ, ਵੀਹ ਚਲ ਜਾ ਕੇ ਉਹਨੇ ਮੈਨੂੰ ਕੁੱਟਿਆ ਜੀ। ਫਿਰ ਮੈਂ ਘਰੋਂ ਬਾਗੀ ਜੀ। ਹੁਣ ਜੀ ਉਹ ਘਰ ਲਾ ਘਰ ਨੂੰ ਅੱਗ ਲਾ ਕੇ ਵਗ ਗਿਆ। ਮੇਰਾ ਕੋਈ ਭੈਣ ਭਾਈ ਨਹੀਂ ਜੀ, ਮੇਰਾ ਕੋਈ ਵੀ ਨਹੀਂ ਹੈਗਾ ਜੀ। ਮੈਂ ਬੇਸਹਾਰਾ ਜਨਾਨੀ ਆ ਜੀ, ਨਾ ਮੈਂ ਕਰਕੇ ਖਾਣ ਜੋਗਰੀ ਆ। ਮੈਂ ਥਾਣੇ ਜਾ ਨਹੀਂ ਸਕਦੀ ਜੀ, ਮੈਂ ਪੰਚਾਇਤ ਤੱਕ ਵੀ ਮਸਾਂ ਤੁਰ ਕੇ ਜਾ ਸਕਦੀ ਹਾਂ ਜੀ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਮੇਰੀਆਂ ਲੱਤਾਂ ਦੇਖੀਆਂ ਜਾਣ। ਸਰਪੰਚ ਸਾਹਿਬ ਮੌਕਾ ਦੇਖ ਕੇ ਗਏ ਨੇ, ਉਹਨਾਂ ਨੇ ਕਿਤੇ ਜਾਣਾ ਸੀ ਜੀ ਲਾਮ, ਉਹ ਉਧਰ ਵਗ ਗਏ। ਬਸ ਮੇਰੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਮੇਰੀ ਮਦਦ ਕੀਤੀ ਜਾਵੇ, ਮੈਨੂੰ ਇਸ ਮੁੰਡੇ ਤੋਂ ਖਤਰਾ ਹੈ ਜੀ।
ਮਤਲਬ ਤੁਹਾਡਾ ਪੁੱਤ ਹੀ ਹੋ ਕੇ ਤੁਹਾਡੇ ਤੇ ਕਿਉਂ ਆਏ?
ਦਾ ਕਰਮ ਕੀਤਾ ਹੋਇਆ ਜਾਂ ਉਹਨੇ ਕੀਤਾ ਹੋਇਆ ਵੀ ਐਸੇ ਜ਼ਿੰਦਗੀ ਦੇ ਵਿੱਚ ਉਹ ਬਰਬਾਦੀ ਕਰਾਉਂਦਾ ਫਿਰਦਾ ਆਪਦੀ।
ਉਹ ਤੁਹਾਡੇ ਪਤੀ ਕਿੱਥੇ ਨੇ?
ਪਤੀ ਮੇਰੇ ਜੀ ਆ ਬੇਟੀ ਕੋਲ ਨੇ, ਉਹਨਾਂ ਦੇ ਚੂਲਾ ਟੁੱਟਿਆ ਹੋਇਆ ਜੀ ਉਹਨਾਂ ਦਾ, ਇਹ ਸਾਂਭਦੇ ਨੇ ਉਹਨਾਂ, ਇਹਨਾਂ ਨੇ ਆਪਰੇਸ਼ਨ ਕਰਾਇਆ ਜੀ, ਇਹਨਾਂ ਨੇ ਪੈਸੇ ਲਾਏ ਨੇ। ਪਹਿਲਾਂ ਪੱਟ ਟੁੱਟਿਆ ਉਦੋਂ ਵੀ ਇਹਨਾਂ ਨੇ ਜੀ ਪੈਸੇ ਲਾਏ ਨੇ।
ਹੂੰ।
ਇਹੀ ਉਹਦਾ ਇਲਾਜ ਕਰਾਉਂਦੇ ਨੇ, ਇਹੀ ਸਾਂਭਦੇ ਨੇ ਜੀ। ਪਹਿਲਾਂ ਮੇਰੇ ਸੱਟ ਵੱਜੀ ਤੀ, ਮੇਰਾ ਨਗਰ ਨੇ ਇਲਾਜ ਕਰਾਇਆ ਜੀ, ਮੇਰੇ ਭੈਣ ਭਾਈਆਂ ਨੇ ਇਲਾਜ ਕਰਾਇਆ ਜੀ। ਉਦੋਂ ਮੇਰੇ ਪਿਤਾ ਜੀ ਵੀ ਜਿਉਂਦੇ ਸੀ, ਉਹਨਾਂ ਨੇ ਵੀ ਮੇਰੇ ਤੇ ਪੈਸੇ ਲਾਏ ਨੇ ਜੀ ਵੀ ਚੱਲ ਬੱਚਿਆਂ ਦੇ ਸਿਰ ਤੇ ਮਾਂ ਰਹਿ ਜਾਵੇ। ਸਾਡੇ ਘਰੇ ਕੁਛ ਨਹੀਂ ਸੀ ਜੀ, ਮੇਰਾ ਤਾਂ ਨਗਰ ਨੇ ਇਲਾਜ ਕਰਾਇਆ ਜੀ।
ਮਤਲਬ ਕੋਈ ਨਸ਼ਾ ਕਰਦਾ ਬੇਟਾ ਕੀ?
ਨਹੀਂ ਜੀ, ਇਹ ਦਾਰੂ ਦੂਰੂ ਤਾਂ ਪੀ ਲੈਂਦੇ ਜੀ, ਕੋਈ ਹੋਰ ਨਸ਼ੇ ਦਾ ਆਪਾਂ ਨੂੰ ਪਤਾ ਨਹੀਂ ਜੀ। ਹਾਂਜੀ।
ਕੀ ਕੀ ਫੂਕਦਾ ਘਰ ਦੇ?
ਘਰ ਦੇ ਵਿੱਚ ਫਰਿੱਜ ਤੋੜਤਾ ਜੀ, ਸੋਲਾਂ ਸੌ ਦਾ ਪੱਖਾ ਭੰਨਤਾ ਜੀ ਪਹਿਲਾਂ, ਤੇ ਆ ਹੁਣ ਬੈੱਡ ਫੂਕਤੇ ਜੀ। ਬੈੱਡ ਦੇ ਵਿੱਚ ਸੱਤ ਅੱਠ ਬਿਸਤਰੇ ਸੀ, ਉਹ ਫੂਕਤੇ ਜੀ।
ਬਿਸਤਰੇ ਕਿਹਨੇ ਬਣਾਏ ਸੀਗੇ?
ਮੈਂ ਜੀ।
ਤੁਹਾਡੇ ਬਿਸਤਰੇ ਬਣਾਏ ਨੇ।
ਹਾਂਜੀ, ਮੇਰੇ ਸੀ ਜੀ।
ਠੀਕ ਹੈ।
ਹਾਂਜੀ। ਬਾਕੀ ਪ੍ਰਾਹੁਣਾ ਸਾਡਾ ਖਰਚਾ ਤੋਰਦਾ ਜੀ, ਜਮਾਈ ਮੇਰਾ ਮੈਨੂੰ ਸੌਦੇ ਵੀ ਲੈ ਲੈ ਕੇ ਜਾਂਦਾ, ਦੇ ਕੇ ਜਾਂਦਾ ਰਿਹਾ ਜੀ। ਖੁਦ ਪਾਥੀਆਂ ਤੋਂ ਲਾ ਵੀ ਉੱਥੋਂ ਆਉਂਦੀਆਂ ਰਹੀਆਂ ਨੇ ਜੀ। ਧੀ ਆ ਮੇਰੀ, ਔਖ ਸੌਖ ਮੇਰੇ ਨਾਲ ਕੱਟਦੀ ਹੈ ਜੀ, ਇਹ ਵੀ ਪੈਸੇ ਦੇ ਕੇ ਜਾਂਦੀ ਰਹੀ ਹੈ। ਉਹਨੂੰ ਵੀ ਕੱਪੜੇ ਇਹ ਲੈ ਕੇ ਦਿੰਦੇ ਤੇ ਜੀ, ਪਹਿਲਾਂ ਵੀ ਲੈ ਕੇ ਦਿੰਦੇ ਤੇ ਹੁਣ ਵੀ ਲੈ ਕੇ ਦਿੰਦੇ ਨੇ ਜੀ। ਆ ਉਦੋਂ ਪਹਿਲਾਂ ਜੀ ਪੰਦਰਾਂ ਹਜ਼ਾਰ ਦੇ ਕੱਪੜੇ ਫੂਕਤੇ ਜੀ ਆਹ ਅੱਗ ਲਾ ਕੇ ਉਰੇ ਘਰੇ, ਉਦੋਂ ਵੀ ਕੋਈ ਗੱਲਬਾਤ ਹੈ ਨਹੀਂ ਸੀ ਜੀ। ਜੀ ਮੁੰਡਾ ਰੱਖਿਆ ਜੀ ਘਰੇ। ਦੇਖੋ ਜੀ, ਮੈਂ ਇਹਨੂੰ ਕਿਹਾ ਵੀ ਕੌਣ ਹੈ, ਕਹਿੰਦਾ ਇਹਦੇ ਮਾਂ ਨਹੀਂ ਪਿਓ ਨਹੀਂ, ਇਹਨੂੰ ਰੋਟੀ ਦੇ ਦੀ ਮਾਂ, ਇਹਦੇ ਕੱਪੜੇ ਧੋ ਦੀ। ਰਿਹਾ ਜੀ ਉਹ ਆਪਣੇ ਘਰੇ ਤਿੰਨ ਮਹੀਨਿਆਂ ਵਾਂਗੂ। ਜਿਹੜੇ ਮੁੰਡੇ ਦੇ ਗੱਡੀ ਚਲਾਉਂਦਾ ਤੇ ਜੀ ਉਹਦਾ ਨਾਂ ਸੇਵਕ ਕਹਿੰਦੇ ਨੇ ਉਹਨੂੰ, ਨਾਂ ਦਾ ਮੈਨੂੰ ਪਤਾ ਨਹੀਂ। ਉਹ ਮੁੰਡੇ ਦੀ ਉਹਨੇ ਜੀ ਅਸਲਾ ਚੋਰੀ ਕੀਤਾ।
ਹੂੰ।
ਉਹਦੇ ਅਸਲਾ ਚੋਰੀ ਕਰਨ ਦੇ ਬਾਵਜੂਦ ਇਹਨੂੰ ਥਾਣੇ ਚੁਕਾਇਆ ਗਿਆ ਜੀ। ਅਗਲਾ ਕਹਿੰਦਾ ਤੇਰੇ ਘਰੇ ਰਹਿੰਦਾ ਸੀ ਜੀ।
ਜਦੋਂ ਜੀ ਉਹਨੇ ਅਸਲਾ ਚੋਰੀ ਕੀਤਾ, ਉਹਨੇ ਮੈਨੂੰ ਕੀ ਪਤਾ ਕਾਹਦੇ ਵਾਸਤੇ ਅਸਲਾ ਚੋਰੀ ਕੀਤਾ ਸੀ, ਕੀ ਕਰਨਾ ਸੀ ਉਹਨੇ। ਇਹ ਇਹੋ ਜਿਹੇ ਬੰਦਿਆਂ ਨਾਲ ਸਰਬੰਧ ਰੱਖਦੇ ਜੀ, ਫਿਰ ਜਿਹੇ ਜਿਹੇ ਬੰਦੇ ਨਾਲ ਕੋਲ ਮੈਂ ਖੜੂ ਬੈਠੂੰਗੀ ਜੀ, ਆਪਾਂ ਨੂੰ ਉਹ ਜੀ ਮੱਤ ਆਉਣੀ ਹੈ, ਉਹ ਜਿਹਾ ਕੁਛ ਆਪਾਂ ਕਰਾਂਗੇ ਜੀ। ਦੇਖੋ ਜੀ, ਆਹ ਗੱਲ ਹੈ ਜੀ।
ਜਦੋਂ ਮਾਤਾ ਅੱਗ ਲਾਈ ਸੀ ਉਦੋਂ ਤੁਸੀਂ ਬਾਹਰ ਸੀਗੇ?
ਹਾਂਜੀ, ਉਦੋਂ ਮੈਂ ਬਾਹਰ ਸੀ ਜੀ, ਮੈਂ ਡਰਦੀ ਬਾਹਰੇ ਵਗ ਗਈ ਜੀ ਵੀ ਇਹਨੇ ਅੱਗ ਲਾਈ ਚ ਮੈਨੂੰ ਵੀ ਧੱਕਾ ਵਿੱਚ ਦੇਣਾ ਸੀ ਜੀ ਅੱਗ ਦੇ।
ਕਿੰਨੇ ਟਾਈਮ ਬਾਅਦ ਤੁਸੀਂ ਘਰੇ ਆਏ?
ਮੈਨੂੰ ਤਾਂ ਜੀ ਸਵੇਰੇ ਜਦੋਂ ਆਵਾਜਾਈ ਹੋ ਗਈ, ਉੱਠ ਖੜੇ ਲੋਕ ਆਪਦੇ ਕੰਮ ਧੰਦੇ ਗਏ, ਉਦੋਂ ਮੈਨੂੰ ਲੋਕਾਂ ਨੇ ਦੱਸਿਆ ਜੀ ਵੀ ਧੂੰਆਂ ਨਿਕਲ ਰਿਹਾ, ਤੁਹਾਡਾ ਘਰ ਕਾਲਾ ਹੋਇਆ ਪਿਆ ਜੀ।
ਸਾਰੀ ਰਾਤ ਹੀ ਤੁਸੀਂ ਬਾਹਰ?
ਹਾਂਜੀ, ਮੈਂ ਸਾਰੀ ਰਾਤ ਬਾਹਰੇ ਰਹੀ, ਜਦੋਂ ਮੈਨੂੰ ਦੱਸਿਆ ਜੀ ਜਾ ਕੇ, ਮੈਂ ਤਾਂ ਫੇਰ ਘਰੇ ਆਈ ਹਾਂ। ਕਹਿ ਨਹੀਂ ਜੀ, ਉਹ ਘਰੇ ਨਹੀਂ ਸੀ, ਮੈਨੂੰ ਨਹੀਂ ਪਤਾ ਉਹ ਕਦੋਂ ਗਿਆ ਕਦੋਂ ਨਾ ਗਿਆ ਅੱਗ ਲਾ ਕੇ।
ਉਦੋਂ ਘਰੇ ਹੈ ਨਹੀਂ ਸੀਗਾ? ਉਹਦੇ ਨਾਲ ਕੋਈ ਗੱਲਬਾਤ ਹੋਈ ਵੀ, ਮਤਲਬ ਕਿ ਉਹਨੇ ਦੱਸਿਆ ਹੋਈ ਮੈਂ ਅੱਗ ਲਾ ਕੇ?
ਨਹੀਂ ਜੀ, ਉਹਨੇ ਕਿਸੇ ਨੂੰ ਨਹੀਂ ਦੱਸਿਆ ਜੀ। ਸਟੇਜ ਤੇ ਝੂਠ ਚ ਪਾਇਆ ਹੋਣਾ ਜੀ, ਇਹ ਦੇਖ ਲਿਆ ਲੋਕਾਂ ਨੇ ਜਿਨ੍ਹਾਂ ਕੋਲ ਗਿਆ ਹੋਣਾ।
ਅੱਛਾ, ਅੱਗ ਲਾਈ ਦਾ ਪਾਇਆ ਹੋਇਆ?
ਹਾਂਜੀ, ਅੱਗ ਲਾਈ ਦਾ ਪਾਇਆ ਹੈ, ਅੱਗ ਲਾਈ ਦਾ ਪਾਇਆ ਸੀ। ਹਾਂ ਜੀ।
ਮੇਰਾ ਨਾਮ ਬਾਵਲਜੀਤ ਕੌਰ ਹੈ ਬਈ।
ਹਾਂ ਭੈਣੇ, ਇਹ ਕੀ ਗੱਲਬਾਤ ਬਣੀ ਹੈ ਜਿਹੜੀ ਤੁਹਾਡੇ ਘਰ ਦੇ ਵਿੱਚ ਹੋਈ ਹੈ ਤੁਸੀਂ?
ਹਾਂਜੀ ਵੀਰੇ, ਹਰਪ੍ਰੀਤ ਜਿਹੜਾ ਹੈ ਮੇਰਾ ਭਰਾ ਏ, ਵੈਸੇ ਇਹਨੂੰ ਪੱਪੂ ਕਹਿੰਦੇ ਨੇ ਜੀ ਪਿੰਡ 'ਚ।
ਹਾਂ।
ਇਹ ਬਹੁਤ ਤੰਗ ਕਰਦਾ ਜੀ ਮੇਰੇ ਮਾਂ ਪਿਓ ਨੂੰ, ਕਦੇ ਕਿਸੇ ਨੂੰ ਕੁੱਟ ਕੇ ਘਰੋਂ ਕੱਢ ਦਿੰਦਾ ਜੀ, ਕਦੇ ਕਿਸੇ ਨੂੰ ਕੱਢ ਦਿੰਦਾ ਜੀ ਘਰੋਂ। ਮਾਂ ਡੈਡੀ ਤਾਂ ਮੇਰਾ ਮੇਰੇ ਕੋਲੇ ਹੀ, ਉਹਨਾਂ ਦਾ ਚੂਲਾ ਟੁੱਟ ਗਿਆ ਦੁਬਾਰੇ, ਪਹਿਲਾਂ ਲੱਤ ਟੁੱਟ ਗਈ ਸੀ, ਮੈਂ ਸਾਂਭਦੀ ਹਾਂ ਜੀ ਉਹਨਾਂ ਨੂੰ। ਮੰਮੀ ਨੂੰ ਵੀ ਮੈਨੂੰ ਰਾਤਾਂ ਨੂੰ ਕੁੱਟ-ਕੁੱਟ ਕੇ ਘਰੋਂ ਕੱਢ ਦਿੰਦਾ ਜੀ ਇਹ, ਨਾਲੇ ਸਾਨੂੰ ਵੱਧ ਘੱਟ ਬੋਲਦਾ ਜੀ, ਫੋਨ ਲਾ ਕੇ ਗਾਲਾਂ ਕੱਢਦਾ, ਬਹੁਤ ਵਾਰ ਕੱਢ ਚੁੱਕਿਆ ਜੀ ਇਹ। ਅਸੀਂ ਚਲੋ ਆਏ ਨਹੀਂ ਕੋਈ ਉਹ ਕੀਤਾ ਵੀ ਚਲੋ ਕੱਲਾ ਕੱਲਾ ਭਰਾ ਵੀ ਚਲੋ ਛੋਟਾ ਬੱਚਿਆਂ ਵਰਗਾ ਵੀ ਚਲੋ ਕੋਈ ਨਾ ਕਦੇ ਸੁਧਰੂਗਾ ਵੀ ਇਹਨੂੰ ਮੱਤ ਆਊਗੀ, ਪਰ ਇਹਨੂੰ ਨਹੀਂ ਆਈ। ਰਾਤ ਫੇਰ ਫੋਨ ਲਾ ਕੇ ਬੋਲਿਆ, ਬੇਟੇ ਨੂੰ ਮੇਰੇ ਨੂੰ ਬੋਲਦਾ ਹੀ, ਘਰ ਵਾਲੇ ਨੂੰ ਮੇਰੇ ਨੂੰ ਬੋਲਦਾ ਵੀ ਇਹਨਾਂ ਦੇ ਤਾਂ ਤੈਨੂੰ ਟੱਕਰੇ ਵੀ ਨਹੀਂ ਥਿਆਉਣੇ ਜਿਨ੍ਹਾਂ ਦੇ ਸਿਰ ਤੇ ਤੂੰ ਹੰਕਾਰੀ ਫਿਰਦੀਆਂ ਐ ਕਰਦੀਆਂ। ਜਾਣੀ ਬਹੁਤ ਤੰਗ ਆਈ ਅਸੀਂ ਇਹਦੇ ਤੋਂ, ਕੋਈ ਸਮਝ ਨਹੀਂ ਆ ਰਹੀ ਵੀ ਅਸੀਂ ਇਹਦਾ ਕੀ ਹੱਲ ਕਰੀਏ।
ਇਹ ਜਿਹੜਾ ਇਹ ਅੱਗ ਲਾਈ ਹੈ, ਇਹਦੇ ਵਿੱਚ ਕੀ ਕੀ ਫੂਕਤਾ?
ਇਹਦੇ ਵਿੱਚ ਤਾਂ ਵੀਰੇ ਉਹਨੇ ਸਾਰਾ ਕੁਝ ਹੀ ਫੂਕਤਾ, ਮਤਲਬ ਕਿ ਬਿਸਤਰੇ ਬੁਸਤਰੇ ਵੀ ਜੋ ਮੇਰੀ ਮਾਤਾ ਨੇ ਬਣਾਏ ਹੋਏ ਸੀ, ਬੈੱਡ ਬੁੱਡ ਸਾਰਾ ਕੁਝ ਫੂਕਤਾ। ਆਪ ਦਾ ਕੁਝ ਫੂਕ ਸਕਦਾ ਉਹ ਗੱਲ ਵੱਖ ਸੀ, ਨਾਲੇ ਆਪ ਦੇ ਹਿੱਸੇ ਦਾ ਤਾਂ ਜੋ ਕੁਝ ਉਹਦੇ ਕੋਲ ਹੈਗਾ ਸੀ ਵੀਰੇ ਉਹ ਵੇਚ ਚੁੱਕਿਆ। ਡੈਡੀ ਤੋਂ ਮੇਰੇ ਤੋਂ ਅੰਗੂਠਾ ਲਵਾ ਕੇ ਉਹਨੇ ਵੇਚਤਾ। ਹੁਣ ਆਹ ਜਿਹੜਾ ਕੱਖ ਆ ਚਾਹੇ ਲੱਖ ਆ, ਇਹਦਾ ਬਸ ਇੰਨਾ ਇਹਨਾਂ ਦਾ ਹੀ ਆ। ਹੁਣ ਸਾਨੂੰ ਸਵੇਰੇ ਪਤਾ ਲੱਗਿਆ, ਇਸ ਤਾਂ ਤਾਂ ਆਇਆ ਵੀਰੇ ਭੱਜੇ ਵੀ ਆ ਸਾਰਾ ਕੁਝ ਫੂਕਤਾ, ਫੋਨ ਤੇ ਪਤਾ ਲੱਗਿਆ। ਮੌਸਮ ਖਰਾਬ ਆ ਤਾਂ ਵੀ ਅਸੀਂ ਕਿਹੜੀ ਧੀ ਆ ਜਿਹੜੀ ਸੁਣ ਕੇ ਖੜ ਸਕਦੀ ਆ, ਤਾਂ ਕਰਕੇ ਆਏ ਆ ਅਸੀਂ ਹੁਣ। ਇਸੇ ਤਰ੍ਹਾਂ ਸਾਨੂੰ ਬਹੁਤ ਖਤਰਾ ਜੀ, ਬਹੁਤ ਜ਼ਿਆਦਾ ਖਤਰਾ। ਇਹਦੇ ਕੋਲ ਤਾਂ ਮਰਨ ਮਰਾਉਣ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ। ਮੈਂ ਮਾਂ ਪਿਓ ਨੂੰ ਮਾਰ ਦੂੰ, ਮੈਂ ਇਹਨੂੰ ਮਾਰ ਦੂੰ, ਪਤਾ ਨਹੀਂ ਇਹਦੇ ਕਿਹਦੇ ਨਾਲ ਲਿੰਕ ਨੇ, ਇਹ ਕੋਈ ਪਤਾ ਨਹੀਂ ਜੀ ਆਪਾਂ ਨੂੰ ਕੀ ਹੈਗਾ ਇਹ ਕੀ ਨਾ।
ਤੁਸੀਂ ਕੋਈ ਕੰਪਲੇਂਟ ਪੁਲਿਸ ਦੇ ਵਿੱਚ ਜਾਂ ਕੋਈ ਹੋਰ ਕੋਈ ਕਾਰਵਾਈ ਕਰਾਈ?
ਨਹੀਂ ਵੀਰੇ, ਕਿਤੇ ਕੁਛ ਨਹੀਂ ਕਰਾਇਆ ਅਸੀਂ।
ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ ਬਾਰਾਂ ਤੇਰਾਂ ਵਾਰੀ ਤੁਹਾਨੂੰ ਤੁਸੀਂ ਤੁਹਾਡੀ ਮਾਂ ਨੂੰ ਕੁੱਟ ਕੇ ਕੱਢਤਾ ਘਰੋਂ, ਰਾਤਾਂ ਨੂੰ ਕੱਢ।
ਹਾਂਜੀ ਹਾਂਜੀ ਵੀਰੇ, ਆਪ ਤਾਂ ਬਹੁਤ ਵਾਰ ਕਹਿੰਦਾ ਸਾਨੂੰ ਵੀ ਮੇਰੇ ਨਾਲ ਥਾਣੇ ਚੱਲੋ, ਜਾਏ ਚੱਲੋ, ਪਰ ਆਪਾਂ ਵੀਰੇ ਇਹ ਵੀ ਚਲੋ ਕੋਈ ਗੱਲ ਨਹੀਂ, ਛੋਟਾ ਕਦੇ ਸੁਧਰੂ ਸੁਧਰੂ ਇਹ ਕਹਿ ਕੇ ਸ- ਕਹੀ ਜਾਂਦੇ ਸੀ। ਹੁਣ ਤਾਂ ਜਣੀ ਇਹਨੇ ਹੱਦ ਹੀ ਟਪਾਤੀ।
ਤਾਂ ਤੁਸੀਂ ਕੀ ਚਾਹੁੰਦੇ ਹੋ?
ਆਪਾਂ ਤਾਂ ਬਸ ਇਹੀ ਚਾਹੁੰਦੇ ਹਾਂ ਵੀਰੇ, ਇਨਸਾਫ ਮਿਲੇ ਬਸ। ਇਹਦੇ ਨਾਲ ਬਣਦੀ ਜੋ ਕਾਰਵਾਈ ਹੈ ਇਹਦੇ ਨਾਲ ਉਹ ਕਰੀ ਜਾਵੇ। ਹੁਣ ਮੇਰਾ ਇਹਦੇ ਨਾਲ ਭੈਣ ਭਾਈ ਵਾਲਾ ਕੋਈ ਰਿਸ਼ਤਾ ਹੈ ਨਹੀਂ। ਮੈਨੂੰ ਇਹਦੇ ਤੋਂ ਮੇਰੇ ਘਰੇ ਮੇਰੇ ਹਸਬੰਡ ਡਰਾਈਵਰ ਨੇ, ਉਹਨਾਂ ਨੂੰ ਕੋਈ ਗੱਲਬਾਤ ਹੁੰਦੀ ਹੈ, ਮੇਰੇ ਬੇਟੇ ਨੂੰ ਹੁੰਦੀ ਹੈ, ਤਾਂ ਜ਼ਿੰਮੇਵਾਰ ਇਹ ਹੈ, ਚਾਹੇ ਕੁਦਰਤ ਤੋਂ ਹੋ ਜੇ।
ਤੁਹਾਡਾ ਕੋਈ ਇਹਦੇ ਨਾਲ ਕੋਈ ਦੇਣ ਲੈਣ ਦਾ ਸੰਬੰਧ ਲੈਣ?
ਅਸੀਂ ਬਹੁਤ ਲੈਣੇ ਨੇ ਵੀਰੇ ਇਹ ਤੋਂ ਪੈਸੇ।
ਇਹ ਕਹਿ ਰਿਹਾ ਸੀ, ਕਹਿੰਦਾ ਮੈਂ ਲੈਣੇ।
ਨਾ ਨਾ ਨਾ, ਜਿੱਥੇ ਨੇ ਸਾਡੇ ਨਾਲ ਬੈਠ ਕੇ, ਇੱਕ ਇੱਥੇ ਪਿੰਡ 'ਚ ਨੇ ਵੀਰੇ, ਉਹਨਾਂ ਦੇ ਸਾਰਿਆਂ ਨੂੰ ਇਹਨਾਂ ਨੂੰ ਪਤਾ, ਉਹਨਾਂ ਦੇ ਸਾਡੀ ਗੱਡੀ ਚੱਲੀ ਆ, ਉਹਨਾਂ ਵੀਰੇ ਸਾਡਾ ਕਿਰਾਇਆ ਵੀ ਰਹਿੰਦਾ। ਮੁਸਲਮਾਨਾਂ ਦਾ ਘਰ ਆ, ਰਾਜੂ ਨਾਮ ਆ ਉਹ ਮੁੰਡੇ ਦੇ, ਇਹਨੂੰ ਕਹੇ ਉਹਨਾਂ ਦੇ ਗੱਡੀ ਦਾ ਹਿਸਾਬ ਕਰ ਜਿਹੜੀ ਉਹਨਾਂ ਦੀ ਗੱਡੀ ਚੱਲੀ ਆ। ਜਿਹੜੇ ਸਾਤੋਂ ਲੈਣੇ ਨੇ ਸਾਡੇ ਨਾਲ ਬਹਿ ਕੇ ਪੰਚਾਇਤ 'ਚ ਜਿੱਥੇ ਮਰਜ਼ੀ ਬਹਿ ਕੇ ਸਾਡੇ ਪੈਸੇ ਸਾਨੂੰ ਦੱਸੇ, ਇਹਦੇ ਪੈਸੇ ਅਸੀਂ ਇਹਨੂੰ ਦੱਸਾਂਗੇ ਵੀ ਅਸੀਂ ਤੇਰੇ ਤੋਂ ਕਿੰਨੇ ਲੈਣੇ ਨੇ। ਬੈਠ ਕੇ ਗੱਲ ਕਰੇ, ਐ ਕਹਿਣ ਨਾਲ ਸੱਚ ਨਹੀਂ ਹੁੰਦਾ ਹੁੰਦਾ ਵੀ ਮੈਂ ਲੈਣੇ ਨੇ। ਹੁਣ ਇਹ ਖਾਲੀ ਭਾਂਡਾ ਤਾਂ ਕਰਕੇ ਖੜਕਦਾ, ਹੁਣ ਪੱਲੇ ਇਹਦੇ ਕੁਛ ਨਹੀਂ ਹੈਗਾ ਵੀਰੇ। ਅੱਕੀ ਨੇ ਮੈਂ ਆਹ ਕਦਮ ਚੱਕਿਆ, ਪਰ ਹੁਣ ਨਹੀਂ ਇਹਦਾ ਜੋ ਆਹ ਕੱਖ ਆ ਲੱਖ ਆ, ਮੈਂ ਮੇਰੇ ਮਾਪਿਆਂ ਨੂੰ ਜਿੰਨੇ ਕੁ ਜੋਗਰੀ ਹੈਗੀ ਆ ਸਾਂਭੂ, ਜਾਣੀ ਇਹਨਾਂ ਦਾ ਚਾਹੇ ਆਹ ਕੱਖ ਆ, ਇਹਦੇ 'ਚ ਇਹਦਾ ਹੁਣ ਕੋਈ ਹੱਕ ਨਹੀਂ।
ਸੁਖਵਿੰਦਰ ਸ਼ਰਮਾ ਜੀ।
ਅਹ ਸ਼ਰਮਾ ਜੀ, ਤੁਸੀਂ ਇਸ ਵਕਤ ਮੌਜੂਦਾ ਮੈਂਬਰ ਹੋ?
ਹਾਂਜੀ।
ਹਾਂਜੀ, ਕੀ ਇਹ ਕੀ ਕਾਰਨ ਹੈ, ਇਹ ਇਹ ਕੀ ਕੀ ਹੋਇਆ ਜਿਹੜਾ ਮਸਲਾ ਪੂਰਾ ਹੋਇਆ, ਜਿਹੜਾ ਅੱਗ ਲਾਉਣ ਵਾਲਾ ਇਸ ਪਰਿਵਾਰ ਦੇ ਨਾਲ?
ਇਹ ਤੜਕੇ ਨੂੰ ਅੱਠ ਵਜੇ ਫੋਨ ਗਿਆ ਜੀ ਸਰਪੰਚ ਦਾ ਵੀ ਇਹਨਾਂ ਦੇ ਮੌਕਾ ਦੇਖ ਕੇ ਆਓ।
ਜੀ। ਜੀ।
ਉਦੋਂ ਅੱਗ ਲੱਗੀ ਹੋਈ ਸੀ ਜਿੱਥੇ।
ਅੱਛਾ ਜੀ।
ਹਾਂਜੀ, ਸਰਪੰਚ ਸਾਹਿਬ ਵੀ ਆ ਕੇ ਗਏ ਨੇ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ, ਉੱਧਰ ਵਗ ਗਏ ਉਹ।
ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਫਰਿੱਜ ਭੰਨਤਾ ਜੀ, ਬੈੱਡ ਬੈੱਡਾਂ ਨੂੰ ਅੱਗ ਲਾਤੀ, ਕੱਪੜੇ ਕੁੱਪੜੇ ਫੂਕ ਗਏ, ਟਾਕੀ ਵੀ ਮੱਚ ਗਈ।
ਹਾਂਜੀ। ਜੀ।
ਹਾਂਜੀ, ਖਾਸੀ ਨੁਕਸਾਨ ਆ ਜੀ।
ਕਾਫੀ ਨੁਕਸਾਨ ਹੋਇਆ।
ਹਾਂ, ਪਹਿਲਾਂ ਵੀ ਫੂਕਿਆ ਜੀ ਉਹਨੇ, ਆਪਦੇ ਕੱਪੜੇ ਪਹਿਲਾਂ ਹੀ ਫੂਕੇ ਨੇ ਜੀ। ਪੰਦਰਾਂ ਵੀਹ ਦਿਨ ਪਹਿਲਾਂ ਹੀ ਮੌਕਾ ਦੇਖ ਕੇ ਗਿਆ ਸੀ।
ਬਾਈ ਜੀ, ਇਸ ਤਰ੍ਹਾਂ ਕਿਉਂ ਕਰਦਾ ਬੰਦਾ ਇੱਕ ਨੌਜਵਾਨ?
ਬਸ ਉਹ ਤਾਂ ਇਹ ਕਹਿੰਦਾ ਜੀ ਮੈਂ ਆਪਦੀ ਪਰੋਟੀ ਹੈ, ਮੈਂ ਉਹੀ ਮੈਂ ਫੂ- ਫੂਕੂੰਗਾ ਜੀ ਉਹ।
ਕੀ ਕਾਰਨ ਹੈ? ਤੁਸੀਂ ਪੁੱਛਿਆ ਨੀ ਉਹਨੂੰ ਵੀ ਕੀ ਕਾਰਨ ਹੈ, ਕਿਉਂ?
ਉਹ ਤਾਂ ਹੁਣ ਪੁਰਾਣੀਆਂ ਗੱਲਾਂ ਢੇੜਦਾ ਜੀ, ਆਪਦੇ ਮਾਂ ਪਿਓ ਨੂੰ ਕਹਿੰਦਾ ਵੀ ਵਾਹਨ ਵਾਹਨ ਕਿੱਧਰ ਗਿਆ ਸਾਡਾ। ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਹੁਣ, ਕੀ ਹੋਣਾ?
ਅਸੀਂ ਤਾਂ ਕਹਿਣਾ ਵੀ ਉਹ ਤੇ ਕਾਰਵਾਈ ਕਰੀ ਕਰੀ ਜਾਵੇ ਜੀ, ਨੁਕਸਾਨ ਬਹੁਤ ਕਰਦਾ ਉਹ। ਬਾਕੀ ਪਿੰਡਾਂ ਨੂੰ ਘਰਾਂ ਵਾਲਿਆਂ ਨੂੰ ਵੀ ਗਾਲਾਂ ਕੱਢਦਾ ਜੀ,
ਘਰ ਵਾਲੇ ਨੂੰ ਕਿਵੇਂ?
ਵੀ ਜਿਹੜੇ ਇਹਨਾਂ ਨੂੰ ਸਮਝਾਉਣ ਆਉਂਦੇ ਨੇ ਜੀ ਉਹਨਾਂ ਨੂੰ ਗਾਲਾਂ ਕੱਢਦਾ ਜੀ।
ਅੱਛਾ।
ਆਪਦੀ ਮਾਂ ਦੀਆਂ ਲੱਤਾਂ ਦੇਖੋ ਜੀ ਉਹਦੀ ਦੀਆਂ, ਉਹਦੀ ਭੈਣ ਵੀ ਆਈ ਹੋਈ ਹੈ, ਉਹਨੂੰ ਵੀ ਪੁੱਛ ਲਓ ਜੀ।
ਜੀ।
ਬਾਕੀ ਤਾਂ ਕਹਿਣਾ ਵੀ ਉਹ ਤੇ ਕਾਰਵਾਈ ਕਰੀ ਜਾਵੇ।
ਕੋਈ ਕੰਪਲੇਂਟ ਦਿੱਤੀ?
ਨਹੀਂ, ਕੰਪਲੇਂਟ ਪਹਿਲਾਂ ਕੋਈ ਨਹੀਂ ਦਿੱਤੀ ਹੋਈ।
ਹੁਣ ਕੀ ਕਰੋਗੇ? ਕੰਪਲੇਂਟ ਦਓਗੇ? ਕੀ ਕਰੋਗੇ?
ਹੁਣ ਇਹਨਾਂ ਤੋਂ ਕੰਪਲੇਂਟ ਦਵਾਵਾਂਗੇ ਜੀ ਘਰ ਪਰਿਵਾਰ ਤੋਂ।
ਠੀਕ ਹੈ ਜੀ। ਹੁਣ ਪੰਚਾਇਤ ਦਾ ਰੁਖ ਕਿੱਧਰ ਹੈ? ਪੰਚਾਇਤ ਚ
ਪੰਚਾਇਤ ਦਾ ਤਾਂ ਹੁਣ ਇੰਨਾ ਕੁ ਨਹੀਂ ਹੈ ਜੀ, ਇਹਨਾਂ ਦੀ ਹਾ- ਹਾਲਤ ਦੇਖੋ ਜੀ ਇੱਧਰ।
ਜੀ।
ਹਾਂ, ਪਹਿਲਾਂ ਉਹਨੂੰ ਬਹੁਤ ਵਾਰੀ ਸਮਝਾਇਆ ਜੀ ਮੁੰਡੇ ਨੂੰ, ਪਰ ਸਮਝਿਆ ਨਹੀਂ।
ਨਹੀਂ ਸਰ।
ਗੁਰਚਰਨ ਸਿੰਘ ਆ ਜੀ।
ਗੁਰਚਰਨ ਸਿੰਘ, ਤੁਸੀਂ ਮੌਜੂਦਾ ਨੇ ਹੋ, ਕੀ ਗੱਲਬਾਤ?
ਹਾਂਜੀ। ਇਹ ਜੀ ਅਸੀਂ ਸਾਨੂੰ ਤੜਕੇ ਫੋਨ ਗਿਆ, ਸਰਪੰਚ ਸਾਹਿਬ ਦਾ ਵੀ ਫੋਨ ਗਿਆ ਸੀਗਾ। ਉਹਨਾਂ ਨੇ ਕਿਹਾ ਵੀ ਮਾੜਾ ਜਿਹਾ ਜਾ ਕੇ ਦੇਖੋ, ਉਹਨਾਂ ਨੂੰ ਥੋੜਾ ਜਿਹਾ ਕੰਮ ਪੈ ਗਿਆ, ਵਗ ਗਏ ਨੇ। ਤੇ ਜਦੋਂ ਅਸੀਂ ਇੱਥੇ ਆ ਕੇ ਵੇਖਿਆ ਤੇ ਨਾ ਹੀ ਤਾਂ ਫਰਿੱਜ ਤੋੜਿਆ ਪਿਆ ਜੀ ਤੇ ਨਾ ਹੀ ਸਾਰੇ ਘਰ ਨੂੰ ਅੱਗ ਲੱਗੀ ਪਈ, ਕੱਪੜਾ ਲੀੜਾ ਸਭ ਕੁਝ ਮਚਾਇਆ ਪਿਆ ਜੀ ਉਹਨੇ। ਅਸੀਂ ਤਾਂ ਇਹ ਚਾਹੁੰਦੇ ਸੀ ਵੀ ਉਹ ਘਰ ਦਾ ਚਲੋ ਕੱਲਾ ਕੱਲਾ ਪੁੱਤ ਹੈ, ਰਲ ਮਿਲ ਕੇ ਰਹੇ। ਉਹਨੇ ਪਹਿਲਾਂ ਵੀ ਇਹੀਆਂ ਜਿਹੀਆਂ ਹਰਕਤਾਂ ਕਰੀਆਂ ਨੇ, ਆਹ ਦੇਖੋ ਜੀ ਮਚਾਏ ਪਏ ਨੇ ਕੱਪੜੇ ਇੱਥੇ। ਤੇ ਅਸੀਂ ਹੁਣ ਇਹੀ ਕਹਿੰਦੇ ਆ ਵੀ ਕਾਰਵਾਈ ਹੋਣੀ ਚਾਹੀਦੀ। ਬਾਕੀ ਇਹ ਭੈਣਾਂ ਬੈਠੀਆਂ ਨੇ ਸਾਡੀਆਂ ਜੀ, ਭੈਣ ਭਾਈ ਨੇ ਸਾਰਿਆਂ ਨੂੰ ਕੁੱਟਮਾਰ ਕਰਦੀ ਕਰੀ ਆ ਉਹਨੇ, ਕਹਿੰਦੇ ਦੱਸਦੇ ਨੇ। ਹਾਂ, ਮਾਂ ਜੀ ਬਿਲਕੁਲ ਤੁਰਿਆ ਨਹੀਂ ਜਾਂਦਾ ਜੀ, ਉਹ ਮਤਲਬ ਕਹਿਣ ਦੇ ਭਾਵ ਗਮਾਂਡ ਦੇ ਸਿਰ ਤੇ ਹੀ ਪਲਦੇ ਨੇ ਜੀ। ਠੀਕ ਹੈ। ਬਾਕੀ ਬਾਈ ਜਿੰਨੀ ਵੀ ਕਾਰਵਾਈ ਬਣਦੀ ਹੈ ਉਹ ਤੇ ਹੋਣੀ ਚਾਹੀਦੀ ਹੈ ਵੀ ਇਹ ਕੰਮ ਉਹਨੇ ਨਹੀਂ ਕਰਨਾ ਚਾਹੀਦਾ ਸੀਗਾ, ਚਾਹੇ ਆਪਣਾ ਹੀ ਘਰ ਆ, ਉਹਨੇ ਆਪ ਹੀ ਖਰਾਬ ਕੀਤਾ ਜੀ। ਪੂਰੀ ਪੰਚਾਇਤ ਆ ਜਿਹੜੀ ਸਾਰੀ ਦੀ ਸਾਰੀ ਪਰਿਵਾਰ ਦੇ ਨਾਲ ਸਹਿਮਤ ਆ ਜੀ। ਉਹਦੇ ਮੰਮੇ ਜੀ ਨੇ ਦੱਸਿਆ, ਜਿਹਦੇ ਵੀ ਲਵੇ ਗੁਆਂਢੀਆਂ ਨੇ ਦੱਸਿਆ ਵੀ ਜਿਹਦੇ ਵੀ ਘਰੇ ਜਾਂਦੇ ਆ ਉਹਦੀ ਮੰਮੀ ਉਹ ਗੁਆਂਢੀਆਂ ਨੂੰ ਵੀ ਗਾਲਾਂ ਕੱਢਦਾ। ਆ ਸਾਡੇ ਬਾਈ ਬਿੱਲੂ ਜੀ ਖੜੇ ਨੇ, ਇਹਨਾਂ ਦੇ ਰਾਤ ਘਰੇ ਗਏ ਹੋਣਗੇ, ਅਹ ਉਹਦੀ ਮੰਮੀ ਉੱਥੇ ਰਾਤ ਠਹਿਰ ਕੀਤੀ ਹੋਣੀ ਆ ਤੇ ਉਹਨਾਂ ਨੂੰ ਵੀ ਗਾਲਾਂ ਕੱਢੀਆਂ ਜੀ। ਹਾਂਜੀ, ਧੰਨਵਾਦ।